ਹਾਂਜੀ ਸਰ, ਕੀ ਬੱਸ ਸਟੈਂਡ ਚੌਂਕੀ ਨੂੰ ਸਰ ਕਾਮਯਾਬੀ ਮਿਲੀ ਸਰ ਦੋ ਕੇਸਾਂ ਵਿੱਚ। ਸਰ, ਪਹਿਲਾ ਕੇਸ ਕਿਹੜਾ ਹੈ ਪਿੰਗਲਵਾੜੇ ਵਾਲੇ ਦੇ, ਕੀ ਮੈਟਰ ਕੀ ਹੈਗਾ ਸਰ?
ਇਹ ਪਿੰਗਲਵਾੜੇ ਵਾਲਾ ਜਿਹੜਾ ਕੇਸ ਹੈ, ਇਹ 8 ਤਾਰੀਖ ਨੂੰ ਮੁਕੱਦਮਾ ਨੰਬਰ 3 ਪੁਲਿਸ ਸਟੇਸ਼ਨ ਏ ਡਿਵੀਜ਼ਨ ਦੇ ਵਿੱਚ ਦਰਜ ਹੋਇਆ ਸੀ। ਇਸ ਦੇ ਵਿੱਚ ਸਾਨੂੰ ਇਹ ਖਬਰ ਮਿਲੀ ਸੀ ਕਿ ਜਿਹੜਾ ਪਿੰਗਲਵਾੜਾ ਚੈਰੀਟੇਬਲ ਟਰਸਟ ਹੈ, ਉੱਥੇ ਜਿਵੇਂ ਜੋ ਅਕਾਊਂਟੈਂਟ ਹੁੰਦਾ ਹੈ, ਉਹ ਡੋਨੇਸ਼ਨ ਦਾ ਜਿਹੜਾ ਪੈਸਾ ਉਹਨਾਂ ਕੋਲ ਆਂਦਾ ਹੈ, ਜਿਹੜੇ ਬੰਦੇ ਡੋਨੇਟ ਕਰਕੇ ਜਾਂਦੇ ਹੈ, ਉਹਨਾਂ ਦਾ ਪੈਸਾ ਉਹਨਾਂ ਨੇ ਇਕੱਠਾ ਕਰਕੇ ਆਪਣੇ ਡਰਾਅਰ ਵਿੱਚ ਰੱਖਿਆ ਸੀ। ਤੇ ਉਹਨਾਂ ਨੂੰ 8 ਤਾਰੀਖ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਜੋ ਪੈਸਾ ਉਹਨਾਂ ਨੇ ਉੱਥੇ ਰੱਖਿਆ ਸੀ, ਉਹ ਪਿਛਲੀ ਰਾਤ ਨੂੰ ਚੋਰੀ ਹੋ ਗਿਆ। ਤੇ ਜਦੋਂ ਸਾਡੀ ਟੀਮ ਨੂੰ ਇਹ ਇਨਫੋਰਮੇਸ਼ਨ ਮਿਲੀ ਤੇ ਆਪਣੇ ਐਸਐਚਓ ਸਾਹਿਬ ਤੇ ਚੌਂਕੀ ਇੰਚਾਰਜ ਉਸ ਵੇਲੇ ਮੌਕੇ ਤੇ ਪਹੁੰਚੇ। ਮੌਕੇ ਤੇ ਉਹਨਾਂ ਨੇ ਇਨਫੋਰਮੇਸ਼ਨ ਕਲੈਕਟ ਕੀਤੀ ਤੇ ਮੌਕੇ ਨੂੰ ਦੇਖਿਆ ਤੇ ਉਸ ਤੋਂ ਬਾਅਦ ਅਸੀਂ ਡਿਸਕਸ ਕਰਕੇ ਇਹੀ ਸਾਨੂੰ ਲੱਗਿਆ ਕਿ ਕੋਈ ਅੰਦਰੋਂ ਵਾਲਾ ਬੰਦਾ ਜਿਹਨੂੰ ਇਹ ਇਨਫੋਰਮੇਸ਼ਨ ਹੋਊਗੀ, ਉਹਦਾ ਕੰਮ ਹੋ ਸਕਦਾ ਹੈ। ਤੇ ਅਸੀਂ 8 ਤਾਰੀਖ ਨੂੰ ਪੂਰਾ ਦਿਨ ਐਸਐਚਓ ਸਾਹਿਬ ਦੀ ਟੀਮ ਤੇ ਚੌਕੀ ਇੰਚਾਰਜ ਸਾਹਿਬ ਉੱਥੇ ਨਾਲ ਹੀ ਸੀਗੇ ਤੇ ਸਾਰਾ ਦਿਨ ਉਹਦੀ ਤਹਿਕੀਕਾਤ ਕਰਕੇ, ਸਾਰੇ ਵਰਕਰਾਂ ਦੀ ਡਿਟੇਲ ਲੈ ਕੇ, ਪੁੱਛਗਿੱਛ ਕਰਕੇ ਤੇ ਅਗਲੇ ਦਿਨ ਸਾਨੂੰ ਲੀਡ ਮਿਲੀ ਕਿ ਉਹਨਾਂ ਦਾ ਜਿਹੜਾ ਵਰਕਰ ਹੈ ਸ਼ਸ਼ੀ ਕੁਮਾਰ, ਉਹਨੇ ਹੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਜਦੋਂ ਉਸ ਤੋਂ ਪੁੱਛਗਿੱਛ ਕੀਤੀ ਤੇ ਇਹ ਪਤਾ ਲੱਗਿਆ ਜਿਹੜਾ ਸ਼ਸ਼ੀ ਕੁਮਾਰ ਹੈ, ਉਹ ਕਰੀਬ ਕਰੀਬ 38 ਸਾਲ ਦਾ ਬੰਦਾ ਹੈ, ਪੰਜਵੀਂ ਪਾਸ ਹੈ ਤੇ ਉਹ ਆਪਣੇ ਪਰਿਵਾਰ ਨਾਲ ਇੱਥੇ ਹੀ ਰਹਿੰਦਾ, ਬਟ ਉਹਦਾ ਬੈਕਗ੍ਰਾਉਂਡ ਜੋ ਯੂਪੀ ਬਰੇਲੀ ਦਾ ਹੈ। ਤੋ ਇੱਥੇ ਉਹ ਪਿੰਗਲਵਾੜਾ ਚੈਰੀਟੇਬਲ ਟਰਸਟ ਤੇ ਸਫਾਈ ਦਾ ਕੰਮ ਕਰਦਾ ਸੀ 2016 ਤੋਂ ਲੈ ਕੇ ਤੇ ਉਹਦੇ ਤੇ ਕਰਜ਼ਾ ਚੜਿਆ ਹੋਇਆ ਸੀ, ਜਿਵੇਂ ਉਹਨੇ ਦੱਸਿਆ। ਤੋ ਕਰਜ਼ਾ ਤਾਰਨ ਲਈ ਉਹ ਕਹਿੰਦਾ ਮੇਰੇ ਕੋਲ ਫੰਡਸ ਨਹੀਂ ਸੀਗੇ ਔਰ ਮੇਰੇ ਤੇ ਪ੍ਰੈਸ਼ਰ ਥਾ ਕਿ ਜਲਦੀ ਤੋਂ ਜਲਦੀ ਮੈਂ ਆਪਣਾ ਕਰਜ਼ਾ ਤਾਰਾਂ। ਤੇ ਜਦੋਂ ਮੈਂ ਦੇਖਿਆ ਕਿ ਉਸ ਦਿਨ ਜਿਹੜੀ ਪੂੰਜੀ ਇਕੱਠੀ ਹੋਈ ਹੈ ਡੋਨੇਸ਼ਨ ਦੀ, ਉਹ ਉਹਨੇ ਡਰਾਅਰ ਦੇ ਵਿੱਚ ਰੱਖੀ ਹੈ, ਤਾਂ ਇਹਦੀ ਨਜ਼ਰ ਉਸ ਤੇ ਸੀ ਤੇ ਰਾਤ ਨੂੰ 6 ਘੰਟੇ ਉੱਥੇ ਹੀ ਰਿਹਾ ਤੇ ਇਹਨੇ ਕੋਈ ਐਕਟੀਵਿਟੀ ਕੀਤੀ ਨਹੀਂ। ਤੇ ਰਾਤ ਨੂੰ ਜਦ ਸਾਰਾ ਸੁਨਸਾਨ ਹੋ ਗਿਆ, 2:30-3 ਵਜੇ ਦੇ ਆਸ-ਪਾਸ ਇਹ ਜਿਹੜਾ ਕੈਸ਼ ਹੈ ਉਹ ਆਪਣੇ ਬੈਗ ਦੇ ਵਿੱਚ ਪਾ ਕੇ 2:30-3 ਵਜੇ ਉੱਥੋਂ ਭੱਜ ਗਿਆ ਫਿਰ।
ਕਿੰਨਾ ਕੈਸ਼ ਸੀ ਸਰ ਜਿਹੜਾ ਲੈ ਗਏ?
ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਕਰੀਬ 9 ਲੱਖ ਦਾ ਕੈਸ਼ ਹੈਗਾ ਤੇ ਜਦੋਂ ਅਸੀਂ ਇਹਨੂੰ ਫੜਿਆ, ਫਿਰ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਚੰਗੀ ਤਰ੍ਹਾਂ ਆਪਣੇ ਅਕਾਊਂਟਸ ਨੂੰ ਚੈੱਕ ਕਰੋ, ਰਸੀਦਾਂ ਚੈੱਕ ਕਰੋ, ਤੇ ਉਹਨੇ ਕਰੀਬ 7 ਲੱਖ ਰੁਪਏ ਦਾ ਇੰਸ਼ੋਰੈਂਸ ਦਿੱਤਾ ਕਿ ਇੰਨਾ ਸਾਡਾ ਪੁਖਤੇ ਤੌਰ ਤੇ ਲੋਸ ਹੋਇਆ ਤੇ 6 ਲੱਖ 12 ਹਜ਼ਾਰ ਦੀ ਸਾਡੀ ਰਿਕਵਰੀ ਹੋ ਗਈ ਹੈ। ਬਾਕੀ ਕੁਝ ਪੈਸੇ ਇਹਨੇ ਆਪਣੇ ਕਰਜ਼ਾ ਤਾਰਨ ਲਈ ਅੱਗੇ ਇੰਸਟਾਲਮੈਂਟ ਦੇ ਤੌਰ ਤੇ ਵੀ ਦਿੱਤੇ ਸੀ।
ਸਰ, ਇਹ ਇਕੱਲਾ ਸੀ, ਇਹਦੇ ਨਾਲ ਕੋਈ ਹੋਰ ਵੀ ਸਾਥੀ ਹੈ?